ਕਿ ਜਿਹੜੀ ਇੱਥੋਂ ਦੀ ਸਭਾ ਹੈ, ਸ਼੍ਰੀ ਗੁਰੂ ਮੰਦਰ ਬਾਬਾ ਰਤਨ ਜੀ, ਬਾਬਾ ਰਤਨ ਜੀ ਦੇ ਬਾਰੇ ਸੋਹਣਾ ਦਰਬਾਰ ਸਜਿਆ ਹੈ। ਇਹ ਦਰਬਾਰ ਦੀ ਜਗ੍ਹਾ ਜਿਹੜੀ ਹੈ, ਬਾਬਾ ਰਤਨ ਜੀ ਉਹਨਾਂ ਨੇ ਇਹ ਜਗ੍ਹਾ ਜਿਹੜੀ ਹੈ ਇੱਥੇ ਲਿੱਤੀ ਸੀ ਤੇ ਉਹਨਾਂ ਨੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਦਰਬਾਰ ਇੱਥੇ ਸੇਵਾ ਨਿਭਾਈ। ਇੱਥੇ ਦਰਬਾਰ ਜਿਹੜਾ ਹੈ, ਉਹਨਾਂ ਨੇ ਬੜੀ ਸੇਵਾ ਸੀ ਉਹਨਾਂ ਨੇ ਇੱਥੇ ਬਣਾਇਆ। ਸੋ ਉਸੇ ਹੀ ਸੇਵਾ ਨੂੰ, ਬਾਬਾ ਰਤਨ ਜੀ ਦੀ ਸੇਵਾ ਨੂੰ ਅੱਗੇ ਲਿਜਾਂਦੇ ਹੋਏ ਜਿਹੜੀ ਹੈ ਇੱਥੋਂ ਦੀ ਸੁਸਾਇਟੀ ਸ਼੍ਰੀ ਗੁਰੂ ਰਵਿਦਾਸ ਦੇਵ ਕਟਾਰੀਆ ਜੀ, ਔਰ ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਗੁਰੂ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੀ ਹੈ ਇੱਥੋਂ ਦੀ ਸੁਸਾਇਟੀ ਜਿਹੜੀ ਹੈ ਉਸ ਨੂੰ ਰਜਿਸਟਰ ਕਰਾਇਆ ਗਿਆ ਹੈ, ਕਿਉਂਕਿ ਜਿਹੜੀ ਸਭਾ ਰਜਿਸਟਰ ਹੁੰਦੀ ਹੈ ਉਹ ਬਹੁਤ ਜ਼ਰੂਰੀ ਹੈ ਰਜਿਸਟ੍ਰੇਸ਼ਨ, ਤੇ ਇਹਨਾਂ ਨੇ ਰਜਿਸਟ੍ਰੇਸ਼ਨ ਕਰਾਈ। ਪਹਿਲਾਂ ਤੇ ਰਜਿਸਟ੍ਰੇਸ਼ਨਾਂ ਜਿਹੜੀਆਂ ਨੇ ਉਸੇ ਜੋ ਬੋਲੇ ਸੋ ਨਿਰਭੈ। ਕਰਨ ਕਟਾਰੀਆ ਜੀ, ਵਿੱਕੀ ਜੀ, ਸ਼੍ਰੀ ਬਨਾਰਸੀ ਲਾਲ ਜੀ ਕਟਾਰੀਆ ਔਰ ਪ੍ਰਧਾਨ ਸ਼੍ਰੀ ਓਮਕਾਰ ਕਟਾਰੀਆ ਜੀ। ਪ੍ਰੋਗਰਾਮ ਜਿਹੜਾ ਹੈ ਇਹਨਾਂ ਨੇ ਸਾਰੇ ਮੁਹੱਲੇ ਦੇ ਸਹਿਯੋਗ ਦੇ ਨਾਲ ਸਮੂਹ ਸ਼੍ਰੀ ਗੁਰਦਾਸ ਸਾਹਿਬ, ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਇੰਦਰਾ ਕਲੋਨੀ ਦੇ ਹੋ ਜਾਂਦਾ, ਮਾਫੀ ਚਾਹੁੰਦਾ ਜੀ ਮੈਂ। ਪ੍ਰਦੀਪ ਕੁਮਾਰ ਕੀ ਬਾਬਾ ਜੀ, ਮੈਂ ਬੇਨਤੀ ਕਰਦਾ ਜੀ, ਬਾਬਾ ਚੀਮਾ ਗੇਟ ਤੋਂ ਸ਼੍ਰੀ ਗੁਰੂ ਰਵਿਦਾਸ ਪ੍ਰੇਮ ਸਭਾ ਕਟਾ ਨਿਊ ਜੀ, ਪ੍ਰਧਾਨ ਆਪਣਾ ਨਾਮ ਨਹੀਂ ਪਤਾ, ਕਿਰਪਾ ਕਰਕੇ। ਔਰ ਵਿਜੇ ਸੁਲਤਾਨਾ ਜੀ, ਗੁਰੂ ਘਰ ਦੇ ਸੇਵਾਦਾਰ ਵਿਜੇ।
ਜਦੋਂ ਵੀ ਬਾਬਾ ਜੀ, ਜਦੋਂ ਵੀ ਜ਼ਰੂਰਤ ਲੋੜ ਪੈਂਦੀ ਹੈ ਸਮਾਜ ਤੇ, ਤਾਂ ਬਲਵੰਤ ਖਹਿਰਾ ਜੀ, ਮਾਸਟਰ ਰਾਮ
ਰਾਮ ਭਾਜੀ।
ਕੁਮਾਰ ਟਿੰਕੂ ਜੀ, ਟਿੰਕੂ ਜੀ, ਪ੍ਰਧਾਨ ਗੋਰਾ ਸਾਡੇ ਕੌਮੀ ਹਲਵਾਈ, ਕੌਮੀ ਕੌਮੀ ਸਾਡੇ ਹਲਵਾਈ ਦੇ ਸਰਦਾਰੀ ਲਾਲ ਜੀ, ਇੰਦਰਾ ਕਲੋਨੀ ਤੋਂ ਸਵੀਟੀ ਜੀ, ਅਨਿਲ ਕੁਮਾਰ ਜੀ ਅਤੇ ਸੀਟੂ। ਬਹੁਤ ਹੀ ਸਤਿਕਾਰਯੋਗ ਸੋਨੂ ਭੀਮ ਜੀ, ਸਰਵਨ ਜੀ, ਸਰਵਨ ਜੀ ਔਰ ਗੋਲਡੀ ਜੀ, ਜੋ ਲਾਈਵ ਟੈਲੀਕਾਸਟ ਕਰ ਰਹੇ ਨੇ। ਸੰਨੀ ਜੀ, ਵਿਸ਼ਾਲ ਸੋਨੂ ਜੀ,
ਦੁਬਾਰਾ ਕਰਿਓ।
ਸ਼ੂਜ਼ ਮੇਕਰ ਵਾਲੇ ਵਿਸ਼ਾਲ ਜੀ,
ਦੁਬਾਰਾ।
ਗੋਬਿੰਦ ਗੋਪਾਲ ਜੀ,
ਫੋਟੋ ਖਿੱਚੋ।
ਗੋਬਿੰਦ ਗੋਪਾਲ ਜੀ, ਇਸ਼ਮੋ ਨਗਰ ਤੋਂ, ਸ਼੍ਰੀ ਗੁਰੂ ਰਵਿਦਾਸ ਸਭਾ ਇਸ਼ਮੋ ਨਗਰ ਤੋਂ ਗੋਬਿੰਦ ਗੋਪਾਲ ਜੀ ਔਰ ਰਜੀਵ ਕੌਰ ਜੀ, ਜਿਹੜੀ ਬੇਟੀ ਨੇ ਮਹਾਰਾਜ ਜੀ ਦਾ ਸ਼ਬਦ ਸੰਗਤਾਂ ਨੂੰ ਸਰਵਣ ਕਰਾਇਆ। ਇੰਦਰਾ ਕਲੋਨੀ ਤੋਂ ਹਨੀ ਜੀ।
ਪ੍ਰਧਾਨ ਜੀ।
ਜੋ ਬੋਲੇ ਸੋ ਨਿਰਭੈ। ਭੁੱਖ ਲੱਗਦੀ ਵੀ ਲੱਗਦਾ ਆਵਾਜ਼ ਨਹੀਂ ਨਿਕਲਦੀ, ਲੰਗਰ ਤਿਆਰ ਹੈ, ਚਿੰਤਾ ਨਾ ਕਰੋ ਸਾਧ ਸੰਗਤ ਜੀ। ਕੋਟ ਖਾਲਸਾ ਤੋਂ ਪੂਰਨ ਚੰਦ ਜੀ ਬੱਲੂ, ਪੂਰਨ ਚੰਦ ਜੀ ਕੋਟ ਖਾਲਸਾ ਤੋਂ, ਉਹ ਵੀ ਆਏ ਨੇ ਵਿਸ਼ੇਸ਼ ਤੌਰ ਤੇ। ਸੋ ਬੇਨਤੀ ਹੈ ਰੇਲਵੇ ਵਾਲੇ, ਸ਼੍ਰੀ ਗੁਰੂ ਰਵਿਦਾਸ ਸ਼ਕਤੀ, ਸ਼੍ਰੀ ਗੁਰੂ ਰਵਿਦਾਸ। ਸੁਨੀਲ ਕੁਮਾਰ ਜੀ ਤਬਲਾ ਵਾਦਕ, ਔਰ ਬਾਬਾ ਜੀ ਨੇ ਸੰਗਤ ਕੀਤੀ ਹੈ ਔਰ ਨਾਲ ਬਾਬਾ ਜੀ ਸ਼ਬਦ ਬੜੇ ਸੋਹਣੇ ਗਾਉਂਦਾ ਜੀ। ਚੋਟੀ ਵਾਲੇ ਮੇਰੇ ਵੀਰ, ਕਿਰਪਾ ਕਰਕੇ ਜਗ੍ਹਾ।
ਮੈਂ ਇੱਕ ਜ਼ਰੂਰੀ ਮੈਸੇਜ ਦੇਣਾ ਚਾਹੁੰਦਾ ਵਾਂ, ਪਲੀਜ਼ ਸੰਗਤ ਜਰਾ ਧਿਆਨ ਦੇਣਾ।
ਠੀਕ ਹੈ, ਇੱਧਰ।
ਆਪਾਂ ਇੱਕ ਮੈਸੇਜ ਦੇਣਾ ਚਾਹੁੰਦੇ ਆ।
ਆਇਓ, ਇੱਧਰ ਆਇਓ, ਇਹ ਇੱਧਰ ਆਇਓ।
ਬਈ ਬਹੁਜਨ ਸਮਾਜ ਪਾਰਟੀ ਤੁਹਾਡੀ ਆਪਣੀ ਪਾਰਟੀ ਹੈ।
ਰਸਤਾ ਬੰਦ ਹੋ ਜਾਣਾ।
ਜਦ ਵੀ
ਇੱਧਰ ਆਇਓ, ਆਇਓ।
ਸਾਡੇ ਗੁਰੂਆਂ ਰਹਿਬਰਾਂ ਦੇ ਮਾਨ ਸਨਮਾਨ ਦੇ ਵਿੱਚ ਕਿਸੇ ਨੇ ਧੱਕਾ ਕਰਨ ਦੀ ਕੋਸ਼ਿਸ਼, ਉਹ ਬਹੁਜਨ ਸਮਾਜ ਪਾਰਟੀ ਤੁਹਾਡੀ ਆਪਣੀ ਪਾਰਟੀ ਹੈ। ਮੈਂ ਦੱਸਣਾ ਚਾਹੁੰਦਾ ਵਾਂ, ਜਦ ਵੀ ਸਾਡੇ ਗੁਰੂਆਂ ਰਹਿਬਰਾਂ ਦੇ ਮਾਨ ਸਨਮਾਨ ਦੇ ਵਿੱਚ ਕਿਸੇ ਨੇ ਚੋਟ ਪਹੁੰਚਾਉਣ ਦਾ ਕੰਮ ਕੀਤਾ, ਤਾਂ ਬਹੁਜਨ ਸਮਾਜ ਪਾਰਟੀ ਪੂਰੇ ਦੇਸ਼ ਦੇ ਵਿੱਚ ਪਹਿਲ ਪਹਿਲ ਦੇ ਆਧਾਰ ਤੇ ਅੱਗੇ ਆਈ ਤੇ ਅੱਗੇ ਆਈ। ਪਿਛਲੇ ਦਿਨੀ ਜਦੋਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਦਾ ਸਟੈਚੂ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਉਸ ਸਮੇਂ ਵੀ ਬਹੁਜਨ ਸਮਾਜ ਪਾਰਟੀ ਸਭ ਤੋਂ ਪਹਿਲਾਂ ਐਫ I R ਕਰਾਈ ਤੇ ਬਹੁਜਨ ਸਮਾਜ ਪਾਰਟੀ ਨੇ ਕਰਾਈ। ਲੇਕਿਨ ਅੱਜ ਇਹ ਪ੍ਰੋਗਰਾਮ ਹੈ ਜਿੱਥੇ ਸਾਨੂੰ ਬਹੁਜਨ ਸਮਾਜ ਪਾਰਟੀ ਨੂੰ ਮਾਨ ਸਨਮਾਨ ਨਹੀਂ ਆਉਂਦਾ ਵੀ ਬਹੁਜਨ ਸਮਾਜ ਪਾਰਟੀ ਵੀ ਆਪਣੀ ਪਾਰਟੀ ਹੈ, ਲੇਕਿਨ ਆਪਣੇ ਸਮਾਜ ਨੂੰ ਦੇਣ ਦੀ ਕੋਸ਼ਿਸ਼ ਨਹੀਂ ਕਰਦੇ। ਸਾਨੂੰ ਤਾਂ ਗ੍ਰਾਂਟਾਂ ਹੀ ਚਾਹੀਦੀਆਂ। ਮੇਰੀਆਂ ਗੱਲਾਂ ਥੋੜੀਆਂ ਲੱਗਣਗੀਆਂ, ਪਰ ਮੈਂ ਸੱਚਾਈ ਦੀ ਗੱਲ ਕਰ ਰਿਹਾ। ਸਾਨੂੰ ਗ੍ਰਾਂਟਾਂ ਹੀ ਚਾਹੀਦੀਆਂ ਬਸ। ਮੈਂ ਕਿੰਨੀ ਵਾਰੀ ਕਿਹਾ ਵੀ ਸਾਨੂੰ ਸਿਰਫ ਤਿੰਨ ਮੁਹੱਲੇ ਤੋਂ ਇਲਾਵਾ ਕਿਸੇ ਨੇ ਸਾਨੂੰ ਇਨਵੀਟੇਸ਼ਨ ਦਿੱਤਾ ਪ੍ਰੋਗਰਾਮ ਦਾ? ਕਦੀ ਨਹੀਂ ਦਿੱਤਾ। ਦਿਮਾਗ ਨਾਲ ਯਾਰ, ਦਿਮਾਗ ਦੀ ਵਰਤੋਂ ਕਰੋ। ਆਪਾਂ ਸਤਸੰਗ ਕਰ ਲਿਆ, ਲੰਗਰ ਹੋ ਗਿਆ, ਲੇਕਿਨ ਅਸੀਂ ਆਪਣੀ ਪਾਰਟੀ ਨੂੰ ਭੁੱਲ ਜਾਂਦੇ ਹਾਂ। ਮੇਰੀ ਬੇਨਤੀ ਹੈ ਹੱਥ ਜੋੜ ਕੇ, ਕਿਉਂਕਿ ਮੈਂ ਤੁਹਾਡਾ ਆਪਣਾ ਬੱਚਾ ਹਾਂ, ਤਾਂ ਮੈਂ ਬੇਨਤੀ ਕਰ ਰਿਹਾ ਵਾਂ। ਆਪਾਂ ਸੋ ਬਗਾਨਿਆਂ ਦੇ ਵਿੱਚ ਕੋਈ ਗੱਲ ਨਹੀਂ ਕਰਨੀ ਹੈ। ਕਹਿੰਦੇ ਜਦੋਂ ਵੀ ਗੱਲ ਹੁੰਦੀ ਹੈ, ਆਪਣੇ ਪਰਿਵਾਰ ਦੇ ਵਿੱਚ ਹੁੰਦੀ ਹੈ ਵੀ ਸਾਡਾ ਪਰਿਵਾਰ ਪ੍ਰੋਗਰਾਮ ਹੈ। ਇੱਕ ਹੋਰ ਬੇਨਤੀ ਹੈ, ਬੇਨਤੀ ਕੀਤੀ ਗਈ ਹੈ ਵੀ ਅਟਾਰੀ ਨਗਰ ਵਿੱਚ ਦਸ ਮਾਰਚ ਨੂੰ ਪ੍ਰੋਗਰਾਮ ਹੈ, ਉੱਥੇ ਵੀ।